ਕਿਉਂ ਲੋਕ ਉਹਨਾਂ ਨੂੰ ਵੋਟ ਪਾਉਣ, ਕਿਹੜੇ ਕਿਹੜੇ ਕੰਮਾਂ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਨਾਲ ਜਿਹੜੇ ਲੋਕ ਜੁੜਨ, ਇਸ ਵਿਸ਼ੇ ਦੇ ਉੱਤੇ ਕਿਸ ਤਰ੍ਹਾਂ ਦੀ ਉਹਨਾਂ ਦੀ ਕੰਪੇਨ ਚੱਲ ਰਹੀ ਹੈ, ਗੱਲਬਾਤ ਕਰਦੇ ਹਾਂ ਬਿੱਟੂ ਜੀ ਦੇ ਨਾਲ।
ਇਹ ਸਭ ਨੂੰ ਪਤਾ ਹੈ ਕਿ ਭਵਿੱਖ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਵਾਲੀ ਤੇ ਉਹਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈਗਾ ਮੈਂਬਰ ਪਾਰਲੀਮੈਂਟ ਦਾ ਰਹੇਗਾ।
ਹੂੰ ਹੂੰ
ਤੇ ਅਸੀਂ ਆਸ ਕਰਦੇ ਹਾਂ ਕਿ ਮਹਾਰਾਣੀ ਪਰਨੀਤ ਕੌਰ ਜੀ ਨੂੰ ਅਸੀਂ ਵੋਟਾਂ ਪਾ ਕੇ ਐਮਪੀ ਬਣਾਵਾਂਗੇ, ਕੇਂਦਰ 'ਚ ਉਹ ਵੱਡੀ ਕੋਈ ਜ਼ਿੰਮੇਵਾਰੀ ਮਿਲੇਗੀ ਤੇ ਪਟਿਆਲੇ ਦੀ ਅਸੀਂ ਜਿਹੜੀ ਹੜ੍ਹ ਦੀ ਸਮੱਸਿਆ ਦਾ ਹੱਲ ਕਰ ਪਾਵਾਂਗੇ।
ਹੂੰ ਪਰ ਇਹਨਾਂ ਦੇ ਮੁਕਾਬਲੇ ਇਸ ਟਾਈਮ ਆਮ ਆਦਮੀ ਪਾਰਟੀ ਨੇ ਡਾਕਟਰ ਬਲਬੀਰ ਨੂੰ ਟਿਕਟ ਦਿੱਤੀ ਹੈ, ਜਿਹੜੇ ਪਹਿਲਾਂ ਹੀ ਮੰਤਰੀ ਨੇ, ਤੇ ਸ਼ਾਇਦ ਕਿਤੇ ਨਾ ਕਿਤੇ ਅਕਾਲੀ ਦਲ ਨੇ ਵੀ ਆਪਣਾ ਐਨ ਕੇ ਸ਼ਰਮਾ ਜੀ ਦਾ ਸ਼ਾਇਦ ਨਾਮ ਅੱਗੇ ਆ ਰਿਹਾ, ਤੇ ਕਾਂਗਰਸ ਨੇ ਇੱਕ ਧਰੂ ਦਾ ਪੱਤਾ ਖੇਡਿਆ। ਉਹਨਾਂ ਨੇ, ਕਾਂਗਰਸ ਨੇ ਗਾਂਧੀ ਸਾਹਿਬ ਨੂੰ ਆਪਣੇ ਵਿੱਚ ਇਨਵੋਲਵ ਕੀਤਾ, ਨਾਲ ਰਲਾਇਆ ਤੇ ਉਹਨਾਂ ਨੂੰ ਟਿਕਟ ਦੇਣ ਦੀ ਗੱਲ ਚੱਲਦੀ ਹੈ। ਤੇ ਕਿਵੇਂ ਦੇਖਦੇ ਹੋ ਮੁਕਾਬਲਾ ਕਿਸ ਤਰ੍ਹਾਂ ਦਾ ਹੋਊ?
ਦੇਖੋ, ਜਿਹੜਾ ਕਾਂਗਰਸ, ਅਕਾਲੀ ਦਲ ਤੇ ਆਪ, ਇਹ ਬਿਲਕੁਲ ਕਲੀਅਰ ਲਿਖਿਆ ਹੋਇਆ ਕਿ ਇਹਨਾਂ ਚੋਂ ਕੋਈ ਵੀ ਪ੍ਰਧਾਨ ਮੰਤਰੀ ਜਾਂ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਜਾਂ ਪ੍ਰਧਾਨ ਮੰਤਰੀ ਬਣਨ ਦੇ ਨੇੜੇ ਤੇੜੇ ਵੀ ਨਹੀਂ।
ਹੂੰ ਹੂੰ ਹੂੰ
ਇਹਨਾਂ ਪਾਰਟੀਆਂ ਦਾ ਕੋਈ ਵੀ ਆਧਾਰ ਕੇਂਦਰ ਦੇ ਵਿੱਚ ਇਹਨਾਂ ਨੇ ਬਹੁਤ ਘੱਟ ਗਿਣਤੀ ਦੇ ਵਿੱਚ ਪਹੁੰਚਣਾ, ਕਿਤੇ ਪਹੁੰਚਣਾ, ਕਈਆਂ ਨੇ ਤਾਂ ਪਹੁੰਚਣਾ ਹੀ ਨਹੀਂ।
ਹੂੰ
ਤੇ ਇਹਨਾਂ ਦੇ ਜਿਹੜੇ ਵੀ ਮੈਂਬਰ ਪਾਰਲੀਮੈਂਟ ਨੂੰ ਅਸੀਂ ਜਿਤਾਵਾਂਗੇ, ਉਹਦੀ ਇੱਕ ਜ਼ਿੰਮੇਵਾਰੀ ਜ਼ਰੂਰ ਹੋਏਗੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੇਂਦਰ ਨਾਲ ਆਡਾ ਲੈ ਕੇ, ਕੇਂਦਰ ਨਾਲ ਲੜਾਈ ਵਧਾ ਕੇ ਆਪਣੀ ਰਾਜਨੀਤੀ ਨੂੰ ਚਮਕਾਇਆ ਜਾਵੇ, ਆਪਣੀ ਪਾਰਟੀ ਦੀ ਰਾਜਨੀਤੀ ਨੂੰ ਉੱਪਰ ਲਿਆਂਦਾ ਜਾਵੇ।
ਹੂੰ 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 ਹੂੰ
ਤੇ ਜਿਹੜੀ ਅਸੀਂ ਵੋਟ ਕਾਂਗਰਸ ਨੂੰ ਪੋਲ ਕਰਦੇ ਹਾਂ, ਜਿਹੜੀ ਅਸੀਂ ਵੋਟ ਆਪ ਨੂੰ ਪੋਲ ਕਰਦੇ ਹਾਂ, ਜਿਹੜੀ ਅਸੀਂ ਵੋਟ ਅਕਾਲੀ ਦਲ ਨੂੰ ਪੋਲ ਕਰਾਂਗੇ, ਉਹਦਾ ਮੈਂਬਰ ਪਾਰਲੀਮੈਂਟ ਉਰੇ ਦੇ ਮਸਲੇ ਜਾਂ ਸਰਕਾਰ ਤੋਂ ਕੰਮ ਕਰਾਉਣ ਦੀ ਜਗ੍ਹਾ ਉਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੀ ਵਿਦਰੋਹ ਦੀ ਰਾਜਨੀਤੀ, ਭੜਕਾਊ ਰਾਜਨੀਤੀ, ਉਹਦੇ ਵੱਲ ਪ੍ਰੇਰਿਤ ਕਰੇਗਾ।
ਹੂੰ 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 ਹੂੰ
ਤੇ ਇਹ ਵੋਟ ਖਰਾਬ ਕਰਨਾ ਨਹੀਂ ਹੋਏਗੀ, ਇਹ ਵੋਟ ਪੰਜਾਬ ਦੇ ਭਵਿੱਖ ਦੇ ਉਲਟ ਅਸੀਂ ਪਾਵਾਂਗੇ ਜੇ ਇਹਨਾਂ ਪਾਰਟੀਆਂ 'ਚੋਂ ਕਿਸੇ ਨੂੰ ਪਾਉਂਦੇ ਹਾਂ।
ਹੂੰ ਮਤਲਬ ਕੰਪੀਟੀਸ਼ਨ ਤੋਂ ਬਾਹਰ ਤੁਸੀਂ ਕਰਤਾ ਇਹਨਾਂ ਨੂੰ ਪਹਿਲਾਂ ਹੀ।
ਕੰਪੀਟੀਸ਼ਨ ਤੋਂ ਬਾਹਰ ਤਾਂ ਕੀਤਾ ਜੀ ਕਿ ਜਦੋਂ ਕੇਂਦਰ ਦੇ ਵਿੱਚ ਕੋਈ ਇਹਨਾਂ ਦਾ ਮੂੰਹ ਮੱਥਾ ਹੀ ਨਹੀਂ ਬਣ ਰਿਹਾ, ਕੇਂਦਰ ਦੇ ਵਿੱਚ ਕੋਈ ਬਣਤਰ ਹੀ ਨਹੀਂ ਇਹਨਾਂ ਦੀ ਨੇੜੇ ਤੇੜੇ, ਤਾਂ ਕਿਉਂ ਇਹਨਾਂ ਨੂੰ ਲੋਕ ਵੋਟ ਪਾਉਣਗੇ?
ਹੂੰ ਹੂੰ ਹੂੰ
ਸਾਨੂੰ ਅੱਜ ਵਾਪਰਦਾ ਦੇਖ ਰਹੇ ਹਾਂ ਅਸੀਂ, ਜੋ ਅਸੀਂ ਪਹਿਲਾਂ ਪਿਛਲੇ 5 ਸਾਲ ਦੀ ਕਾਰਜਸ਼ੈਲੀ ਦੇਖਦੇ ਹਾਂ, ਸ਼੍ਰੀ ਨਰਿੰਦਰ ਮੋਦੀ ਜੀ ਦੀ ਧਾਰਾ 370 ਨੂੰ ਲੈ ਕੇ ਜਿਹੜੀ ਸਾਡਾ ਸਿਟੀਜ਼ਨ ਅਮੈਂਡਮੈਂਟ ਐਕਟ ਆਇਆ, ਜਿਹੜਾ ਭਗਵਾਨ ਸ਼੍ਰੀ ਰਾਮ ਮੰਦਿਰ ਦੀ ਸਥਾਪਨਾ ਦਾ ਕੰਮ ਕੀਤਾ ਹੈ, ਤੇ ਅੱਜ ਜਿਹੜੀ ਹਿੰਦੁਸਤਾਨ ਦੇ ਵਿੱਚ ਲਾ ਐਂਡ ਆਰਡਰ ਦੀ ਗੱਲ ਕਰਦੇ ਹਾਂ, ਤਾਂ ਉਸ ਦੇ ਵਾਸਤੇ ਕਿਤੇ ਨਾ ਕਿਤੇ ਅੱਜ ਜਿਹੜਾ ਸਾਡਾ ਦੇਸ਼ ਇੱਕ ਲੀਡਰ ਦੇ ਕਰਕੇ ਦੁਨੀਆ ਦਾ ਲੀਡਰ ਜਿਹੜਾ ਹੈਗਾ ਅੱਜ ਸ਼੍ਰੀ ਨਰਿੰਦਰ ਮੋਦੀ ਨੇ ਬਣ ਕੇ ਕੰਮ ਕੀਤਾ ਹੈ।
ਹੂੰ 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 ਹੂੰ
ਤੇ ਅੱਜ ਚਾਹੇ ਹਿੰਦੁਸਤਾਨ ਦੀ ਪੋਲਿਟਿਕਸ ਹੈ, ਚਾਹੇ ਵਿਸ਼ਵ ਦੀ ਰਾਜਨੀਤੀ ਦੇ ਵਿੱਚ ਇੱਕ ਨਾਮ ਪੈਦਾ ਕੀਤਾ, ਇੱਕ ਲੀਡਰਸ਼ਿਪ, ਇੱਕ ਲੀਡਰ ਦੇ ਨਾਮ ਦੇ ਨਾਲ ਅੱਜ ਹਿੰਦੁਸਤਾਨ ਨੂੰ ਜਾਣਿਆ ਜਾ ਰਿਹਾ।
ਜੀ।
ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੀ ਜਵਾਨੀ ਦੀ ਗੱਲ ਕਰਦੇ ਹਾਂ। ਸਿਰਫ ਪੰਜਾਬ ਦੀ ਗੱਲ ਕਰੀਏ ਤਾਂ ਜਵਾਨੀ ਸਾਡੀ ਵਿਦੇਸ਼ਾਂ ਨੂੰ ਜਾ ਰਹੀ ਹੈ ਤੇ ਨਸ਼ਿਆਂ 'ਚ ਧੱਸਦੀ ਜਾ ਰਹੀ ਹੈ।
ਦੇਖੋ, ਜਿਹੜਾ ਨਸ਼ਿਆਂ ਦਾ ਕੰਮ ਪੰਜਾਬ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਜਿਹੜਾ ਅਸੀਂ ਮਾਰ ਝੱਲ ਰਹੇ ਹਾਂ ਜੀ, ਇਹਦੇ ਖਿਲਾਫ ਇੱਕ ਸਮਾਜਿਕ ਮੁਹਿੰਮ ਵੀ ਸਾਨੂੰ ਚਲਾਉਣੀ ਚਾਹੀਦੀ ਹੈ। ਸਾਡੇ ਇਹ ਨਸ਼ਿਆਂ ਦੀ ਜਿਹੜੀ ਸਮੱਸਿਆ ਇਕੱਲੀ ਸਰਕਾਰ ਦੀ ਸਮੱਸਿਆ ਨਹੀਂ, ਇਹ ਕ੍ਰੋਸ ਬਾਰਡਰ ਵੀ
ਹੂੰ ਹੂੰ ਜੀ।
ਨਾਲ ਦੇ ਮੁਲਕ ਵੀ ਇਸ ਦੇ ਵਿੱਚ ਸ਼ਾਮਲ ਹਨ। ਸਾਨੂੰ ਸਮਾਜਿਕ ਤੌਰ ਤੇ ਵੀ ਅੱਗੇ ਪਹਿਲ ਕਰਨੀ ਪਏਗੀ ਤੇ ਉਹਦੇ ਨਾਲ ਹੀ ਸਰਕਾਰ ਦਾ ਵੀ ਅਸੀਂ ਸਮਝਦੇ ਹਾਂ ਕਿ ਜਿਵੇਂ ਉੱਤਰ ਪ੍ਰਦੇਸ਼ ਦੇ ਵਿੱਚ
ਹੂੰ ਹੂੰ
ਸਾਡੇ ਸ਼੍ਰੀ ਅਦਿੱਤਿਆਨਾਥ ਜੋਗੀ ਜੀ ਨੇ ਸਰਕਾਰ ਬਣਨ ਤੋਂ ਬਾਅਦ ਜਿਹੜੀ ਯੂਪੀ ਨੂੰ ਮੰਨਿਆ ਜਾਂਦਾ ਸੀਗਾ ਕਿ ਉੱਥੇ ਗੈਂਗਸਟਰ ਹੈ, ਉੱਥੇ ਨਸ਼ਾ ਹੈ, ਉੱਥੇ
ਹੂੰ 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 crime ਹੱਬ ਸਭ ਤੋਂ ਜ਼ਿਆਦਾ।
ਹਰ ਪਾਸੇ, ਹਾਂ, ਹਿੰਦੁਸਤਾਨ ਦੀ ਸਭ ਤੋਂ ਵੱਧ ਮੰਨਿਆ ਜਾਂਦਾ ਸੀਗਾ।
ਹੂੰ
ਅੱਜ ਉੱਥੇ ਕੋਈ ਬੰਦਾ ਜਿਹੜਾ ਕ੍ਰਿਮੀਨਲ ਬੰਦਾ, ਉਹ ਯੂਪੀ ਦੇ ਵਿੱਚ ਦਾ ਕੀ ਯੂਪੀ ਦੇ ਨੇੜੇ ਤੇੜੇ ਤੋਂ ਨਹੀਂ ਕੋਈ ਲੰਘਦਾ।
ਹੂੰ ਹੂੰ
ਜਿਹੜੇ ਵਿਅਕਤੀ ਕੋਈ ਵੀ ਨਸ਼ੇ ਦੇ ਨਾਲ ਸੰਬੰਧਿਤ ਵਪਾਰ ਦੇ ਵਿੱਚ ਮਿਲਦੇ ਆ ਤਾਂ ਉਹਨਾਂ ਨਾਲ ਉਸੇ ਤਰੀਕੇ ਦਾ ਵਰਤਾਵ ਕੀਤਾ ਜਾਵੇ ਜਿਵੇਂ ਯੂਪੀ 'ਚ ਕੀਤਾ ਜਾਂਦਾ।
ਹੂੰ ਹੂੰ
ਮੈਂ ਤਾਂ ਕਹਿੰਦਾ ਯੂਪੀ 'ਚ ਘੱਟ ਕੀਤਾ ਜਾਂਦਾ, ਉਸ ਤੋਂ ਵੱਧ ਕਰਨਾ ਚਾਹੀਦਾ ਤਾਂ ਕਿ ਜਿਹੜੀ ਮੈਂ ਕਹਿੰਦਾ ਜੀ ਬਿਲਕੁਲ ਕਰਨੇ ਚਾਹੀਦੇ ਆ ਜੀ, ਇਸ ਤੋਂ ਵੱਧ ਵੀ ਕੁਝ ਹੋ ਸਕਦਾ ਉਹ ਵੀ ਕਰਨਾ ਚਾਹੀਦਾ।
ਹੂੰ ਬਿੱਟੂ ਜੀ, ਉਹ ਤਾਂ ਉੱਥੇ ਤਾਂ ਐਨਕਾਊਂਟਰ ਹੋਏ ਨੇ ਉਹਨਾਂ ਦੇ, ਕੀ ਫਿਰ ਇੱਥੇ ਇਹਨਾਂ ਨੇ ਐਨਕਾਊਂਟਰ ਕਰਦੇ ਆ? ਨਹੀਂ, ਪੰਜਾਬ ਦੇ ਜਵਾਨ ਨੇ, ਨੌਜਵਾਨ ਨੇ ਜਿਹੜੇ ਆਪ ਐਡਿਕਟ ਹੋ ਗਏ ਨੇ ਉਹ।
ਨਹੀਂ ਜੀ, ਐਡਿਕਟ ਨਹੀਂ, ਜਿਹੜੇ ਨਸ਼ੇ ਦੇ ਵਪਾਰੀਆਂ ਵਾਸਤੇ ਕਹਿ ਰਿਹਾ, ਉਹਨਾਂ ਨੂੰ ਸੰਭਾਲਣਾ ਵੀ ਬਣਦਾ ਤੇ ਜਿਹੜੀ ਨਸ਼ੇ ਦੀ ਸਪਲਾਈ ਹੈ ਉਹ ਇਸ ਤਰੀਕੇ ਦੇ ਨਾਲ ਜਿਹੜੇ ਸਖਤ ਫੈਸਲੇ, ਮੈਂ ਤਾਂ ਕਹਿ ਰਿਹਾ ਕਿ ਜੇ ਭਾਰਤੀ ਜਨਤਾ ਪਾਰਟੀ ਨੇ ਸਖਤ ਫੈਸਲਾ ਯੂਪੀ 'ਚ ਲਿੱਤਾ ਤਾਂ ਅੱਜ ਯੂਪੀ crime ਮੁਕਤ ਹੈ।
ਹੂੰ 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 ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ 'ਚ ਸਰਕਾਰ ਬਣਦੀ ਹੈ, ਭਵਿੱਖ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਦੀ ਹੈ, ਚਾਹੇ ਉਹ ਸਾਡੀ ਸਰਹੱਦ ਤੋਂ ਬਾਹਰ ਤੋਂ ਨਸ਼ਾ ਆ ਰਿਹਾ, ਚਾਹੇ ਸਾਡੇ ਉਰੇ ਦੀ ਸਪਲਾਈ ਲੈਣਾ, ਇਹ ਬਿਲਕੁਲ ਖਤਮ ਕੀਤਾ ਜਾਊਗਾ ਔਰ ਬਿਲਕੁਲ ਸਖਤੀ ਦੇ ਨਾਲ ਕਿ ਜਿਹੜਾ ਉਸ ਤੋਂ ਬਾਅਦ ਕੋਈ ਬੰਦਾ ਇਹਦੀ ਗੱਲ ਕਰਨਾ ਵੀ ਭੁੱਲ ਜਾਊਗਾ, ਨਸ਼ਾ ਦੇਣਾ ਲੈਣਾ ਵੇਚਣਾ ਤਾਂ ਬਹੁਤ ਦੂਰ ਦੀ ਗੱਲ ਹੋਊਗੀ, ਇਹਦੇ ਬਾਰੇ ਕੋਈ ਬੰਦਾ ਗੱਲ ਸੁਣਨੀ ਤੇ ਸੁਣਾਉਣੀ ਵੀ ਪਸੰਦ ਨਹੀਂ ਕਰੂਗਾ।
ਹੂੰ ਜੀ। ਹੂੰ
ਇੰਨੀ ਸਖਤਾਈ ਉਰੇ ਕਰਨੀ ਚਾਹੀਦੀ ਹੈ।
ਮਤਲਬ ਵਿਗੜਿਆ ਤਿਗੜਿਆਂ ਦਾ ਪੀਰ ਡੰਡਾ ਹੈ ਤੁਸੀਂ ਕਹਿੰਦੇ, ਜਿੰਨੀ ਸਖਤਾਈ ਹੋਊਗੀ ਓਨਾ ਕਾਨੂੰਨ ਜਿੰਨਾ ਸਖਤ ਹੋਊਗਾ ਤਾਂ ਫਿਰ ਇੰਨੀ ਹਾਰਡਕੋਰ ਹੋਣਾ ਚਾਹੀਦਾ ਕੰਮ।
ਮੈਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਚਲੋ, ਪੰਜਾਬ ਦੇ ਵਿੱਚ ਕਿਸਾਨ ਤਾਂ ਤੁਹਾਡੇ ਖਿਲਾਫ ਚੱਲ ਰਹੇ ਨੇ, ਫੇਰ ਬਾਰਡਰਾਂ ਤੇ ਬੈਠੇ ਨੇ, ਕਿਸ ਤਰ੍ਹਾਂ ਵੋਟ ਪਊਗੀ ਆਪਾਂ ਨੂੰ?
ਦੇਖੋ, ਜੋ ਸ਼੍ਰੀ ਸੁਨੀਲ ਜਾਖੜ ਜੀ ਨੇ ਲਾਸਟ ਸਮੇਂ ਦੇ ਵਿੱਚ ਆਪਣੇ ਪੱਤਰ ਦੇ ਰਾਹੀਂ ਵੀ ਦੱਸਿਆ ਸੀਗਾ ਕਿ ਸਾਰੀ ਜਿਹੜੀ ਚੀਜ਼ਾਂ ਦੇ ਵਾਸਤੇ ਮੰਨ ਵੀ ਗਏ ਸੀਗੇ, ਦਿੱਲੀ ਸਰਕਾਰ ਉੱਥੇ ਆ ਕੇ ਜੋ ਸੀਗੀ ਉਹਨਾਂ ਨੇ ਆਪਣੀ ਗੱਲਬਾਤ ਵੀ ਜਾਰੀ ਰੱਖੀ।
ਹੂੰ ਹੂੰ ਹੂੰ
ਪਰ ਆਪਾਂ ਸਮਝਦੇ ਹਾਂ ਕਿ ਕੁਝ ਗੱਲਾਂ ਜਿਹੜੀਆਂ ਸੀਗੀਆਂ ਉਹ ਸਮੇਂ ਰਹਿੰਦੇ ਸਿਆਸਤ ਦਾ ਸ਼ਿਕਾਰ ਹੋ ਗਈਆਂ ਤੇ ਜਦੋਂ ਕੁਝ ਜਥੇਬੰਦੀਆਂ ਸਰਕਾਰ ਦੇ ਇਸ਼ਾਰੇ ਦੇ ਉੱਪਰ, punjab sarkar ਦੇ ਇਸ਼ਾਰੇ ਦੇ ਉੱਪਰ ਇੱਕ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਦੇ ਲਈ, ਇੱਕ ਇਲੈਕਸ਼ਨ ਦਾ ਮਾਹੌਲ ਨੂੰ ਖਰਾਬ ਕਰਨ ਦੇ ਵਾਸਤੇ ਰਾਜਨੀਤਿਕ ਜਿਹੜੀ ਸੀਗੀ ਉਹਨੂੰ ਪਿੱਛੇ ਤੋਂ ਬੈਕਅਪ ਮਿਲਿਆ, ਤਾਂ ਕਰਕੇ ਜਿਹੜਾ ਇਹ ਖਰਾਬ ਹੋਇਆ।
ਹੂੰ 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 ਹੂੰ
ਤੇ ਕੋਈ ਇਹੋ ਜਿਹੀ ਗੱਲ ਨਹੀਂ। ਦੇਸ਼ ਦੇ ਵਿੱਚ ਇਹ ਜਿਹੜਾ ਆਉਣ ਵਾਲਾ ਸਮਾਂ, ਪਹਿਲਾਂ ਵੀ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਵਾਸਤੇ, ਚਾਹੇ ਉਹਨਾਂ ਦੀ ਫਸਲਾਂ ਦੀ ਸਬਸਿਡੀ ਦੀ ਗੱਲ ਆਉਂਦੀ ਹੈ, ਜਿਹੜੀ ਆਪਣਾ MSP ਦੀ ਸੋਰੀ, ਤੇ ਖਾਦ ਦੇ ਉੱਪਰ ਸਬਸਿਡੀ ਜਿਹੜੀ ਹੈਗੀ ਪੂਰੀ ਦਿੱਤੀ ਹੈ, ਤੇ ਉਸ ਦੇ ਨਾਲ ਹੀ ਜਿਹੜਾ ਬੀਜਾਂ ਦੇ ਉੱਪਰ ਵੀ ਜਿਹੜਾ ਹੈਗਾ ਬਹੁਤ ਜਿਹੜਾ 6000 ਰੁਪਏ ਹਰੇਕ ਕਿਸਾਨ ਦੇ ਖਾਤੇ ਦੇ ਵਿੱਚ ਪੈ ਰਿਹਾ।
ਜੀ, ਹੂੰ ਖਾਤੇ ਹੂੰ
ਇੰਸ਼ੋਰੈਂਸ ਜਿਹੜੀ ਸੀਗੀ ਕਿਸਾਨਾਂ ਦੀ ਫ੍ਰੀ ਕੀਤੀ ਹੈ, ਫਸਲਾਂ ਦੀ ਜਿਹੜੀ ਇੰਸ਼ੋਰੈਂਸ ਫ੍ਰੀ ਕੀਤੀ ਹੈ। ਤੇ 2013-14 ਤੋਂ ਬਾਅਦ ਤੋਂ ਲੈ ਕੇ ਅਸੀਂ ਦੇਖਦੇ ਹਾਂ ਕਿ ਆਲਮੋਸਟ ਫਸਲਾਂ ਦੇ ਰੇਟ ਵੀ ਦੁੱਗਣੇ ਹੋਏ ਹਨ। ਜਿਹੜੀ ਸਵਾਮੀਨਾਥ ਕਮਿਸ਼ਨ ਨੇ ਕੇਵਲ ਰੇਟ ਹੀ ਤੈਅ ਨਹੀਂ ਕੀਤੇ, ਉਹਨਾਂ ਨੇ ਜਿਹੜੀ ਬਾਕੀ ਸ਼ਰਤਾਂ ਵੀ ਰੱਖੀਆਂ ਉਹਨਾਂ ਨੂੰ ਵੀ ਪੂਰਾ ਕੀਤਾ ਜਾ ਰਿਹਾ।
ਹੂੰ ਜੀ। ਰਾਮ ਮੰਦਰ ਦੀ ਗੱਲ ਕਰਦੇ ਆ ਵੀ ਬੜੇ ਲੋਕ ਹਿੰਦੂ ਧਰਮ ਚ ਕੀ ਸਾਰੇ ਧਰਮ ਨੇ ਸਤਿਕਾਰ ਕੀਤਾ ਵੀ ਰਾਮ ਮੰਦਰ ਉਸਾਰਿਆ ਗਿਆ, ਸਭ ਕੁਝ ਹੋ ਗਿਆ। ਆਪਣੇ ਪਟਿਆਲੇ ਜ਼ਿਲ੍ਹੇ ਦੀ ਗੱਲ ਕਰੀਏ, ਇੱਥੇ ਘੜਾਮ ਪਿੰਡ ਹੈ ਜਿੱਥੇ ਕਹਿੰਦੇ ਨੇ ਵੀ ਰਾਮ ਜੀ ਦੇ ਨਾਨਕੇ ਨੇ ਮਾਤਾ ਕੌਸ਼ੱਲਿਆ ਜੀ। ਮਾਤਾ ਦਾ ਸਥਾਨ ਤਾਂ ਸਭ ਤੋਂ ਉੱਪਰ ਹੁੰਦਾ। ਕੀ ਇੱਥੇ ਵੀ ਆਪਣੇ ਧਾਮ ਦੀ ਕੋਈ ਇਦਾਂ ਦੀ ਪ੍ਰਪੋਜ਼ਲ ਹੈਗੀ ਵੀ ਧਾਮ ਬਣ ਸਕਦਾ, ਜਾਂ ਤੁਸੀਂ ਹੁਣ BJP ਚੋਂ ਇਹ ਗੱਲ ਨੂੰ ਲੈ ਕੇ ਜਾ ਸਕਦੇ ਹੋ ਸੈਂਟਰ?
ਦੇਖੋ, ਹਾਲੇ ਤੱਕ ਜਿਹੜੀ ਸਾਰਿਆਂ ਦੀ ਕੰਸੰਟਰੇਸ਼ਨ ਸੀਗੀ ਉਹ ਮੁੱਖ ਤੌਰ ਤੇ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਜਨਮ ਸਥਾਨ ਦੇ ਵਾਸਤੇ ਸੀਗੀ।
ਹੂੰ ਹੂੰ
ਪਿਛਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਮਹਾਰਾਜਾ ਅਮਰਿੰਦਰ ਸਿੰਘ ਜੀ ਨੇ ਇੱਕ ਬਹੁਤ ਵੱਡੀ ਕਮੇਟੀ ਦਾ ਗਠਨ ਵੀ ਕੀਤਾ ਸੀਗਾ, ਜਿਹੜੀ ਘੜਾਮ ਦੇ ਵਾਸਤੇ ਜਿਹੜੀ ਉੱਥੇ ਦੀ ਖੁਦਾਈ ਤੇ ਉੱਥੇ ਦੇ ਰੱਖ ਰਖਾਵ ਨਹੀਂ, ਖੁਦਾਈ ਕਰਕੇ ਜਿਹੜਾ ਸਾਰਾ ਉੱਥੇ ਦਾ ਇਤਿਹਾਸ ਤੇ ਉਹਦੇ ਉੱਪਰ ਜੋ ਬਣਾਉਣਾ ਉਸਾਰਨਾ ਉਹਦੇ ਵਾਸਤੇ ਕੀਤਾ ਗਿਆ ਸੀਗਾ।
ਹੂੰ ਕੀ ਸਰਚ ਕਮੇਟੀ ਬਣੀ ਸੀ ਕੋਈ? ਹੂੰ
ਤੇ ਸਮੇਂ-ਸਮੇਂ ਦੇ ਉੱਪਰ ਭਾਰਤ ਸਰਕਾਰ ਨੇ ਵੀ ਇਹਦੇ ਵਿੱਚ ਕਾਫੀ ਜਿਹੜੀ ਹੈਗੀ ਰਿਸਰਚ ਕੀਤੀ ਹੈ। ਤੇ ਅਸੀਂ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ 500 ਸਾਲ ਪੁਰਾਣੀ ਜਿਹੜੀ ਸਭ ਤੋਂ ਵੱਡੀ ਜਿਹੜੀ ਅਸੀਂ ਸਮਝਦੇ ਹਾਂ ਕਿ ਜਿਹੜਾ ਰਾਮ ਮੰਦਿਰ ਦਾ ਸੀਗਾ ਪ੍ਰਾਣ ਪ੍ਰਤਿਸ਼ਠਾ ਦਾ ਮਾਨ ਸਨਮਾਨ ਦੀ ਗੱਲ ਸੀਗੀ, ਉਹਨੂੰ ਹੁਣ ਕੰਪਲੀਟ ਕੀਤਾ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਵਿੱਚ ਵੀ ਸਰਕਾਰ ਬਣੇਗੀ, ਪਟਿਆਲੇ ਦੇ ਵਿੱਚ ਵੀ ਬਣੇਗੀ, ਤੇ ਘੜਾਮ ਜਿਹੜਾ ਹੈਗਾ ਇੱਕ ਤੀਰਥ ਦੇ ਤੌਰ ਤੇ ਜਿਹੜਾ ਹੈਗਾ ਉਸਾਰਿਆ ਜਾਏ।
ਹੂੰ
ਹਾਂਜੀ।
ਜਦੋਂ ਕਿਸਾਨ ਅੰਦੋਲਨ ਚੱਲਦਾ ਸੀ ਉਹਦੇ ਵਿੱਚੋਂ ਵੀ ਇੱਕ ਇਨਸਾਨੀਅਤ ਲੋਕ ਮੰਚ ਇਦਾਂ ਦੀ ਪਾਰਟੀ ਨਿਕਲੀ ਸੀ, ਜਿਹਦੇ ਵਿੱਚ ਕਿਸਾਨਾਂ ਨੇ ਉਸ ਸਮੇਂ ਦੇ ਵਿੱਚ 117 ਕੈਂਡੀਡੇਟ ਵੀ ਖੜੇ ਕੀਤੇ ਸੀ।
ਹੂੰ ਹੂੰ ਹੂੰ
ਤੇ ਉਹਨਾਂ ਨਾਲ ਪ੍ਰਧਾਨ ਨਾਲ ਮੇਰੀ ਗੱਲਬਾਤ ਹੋਈ ਪਿਛਲੇ ਦਿਨ, ਅਸੀਂ ਇੰਟਰਵਿਊ ਕੀਤੀ ਹੈ, ਉਹਨਾਂ ਨੇ BJP ਨਾਲ ਗੱਠਜੋੜ ਦੀ ਗੱਲ ਵੀ ਆਖੀ ਹੈ, ਪਰ ਉਹਨਾਂ ਨੇ ਸ਼ਰਤ ਰੱਖੀ ਇੱਕ ਵੀ ਪੰਜਾਬ ਦਾ ਕਿਸਾਨਾਂ ਦਾ ਕਰਜ਼ਾ ਜੇ ਮਾਫ ਕਰ ਸਕਦੇ ਹੋ ਤਾਂ ਸਿਰਫ ਮੋਦੀ ਕਰ ਸਕਦੇ ਨੇ।
ਹੂੰ
ਤੇ ਦੂਸਰੀ ਸ਼ਰਤ ਰੱਖੀ ਵੀ ਸਾਡੇ ਪੰਜਾਬ ਦੀ ਜਵਾਨੀ ਜਿਹੜੀ ਨਸ਼ਿਆਂ 'ਚ ਧੱਸਦੀ ਜਾ ਰਹੀ ਹੈ, ਇਹਦੀ ਕਾਟ ਵਾਸਤੇ ਖਸਖਸ ਦੀ ਖੇਤੀ ਹੋ ਸਕਦੀ ਹੈ। ਇਹਦੇ ਕਰਕੇ ਉਹਨਾਂ ਨੇ ਸ਼ਰਤਾਂ ਰੱਖੀਆਂ ਨੇ। ਕੀ ਇਹ ਹੋ ਸਕਦਾ ਸੰਭਵ?
ਦੇਖੋ, ਮੈਂ ਤਾਂ ਜਿੰਨੀ ਕੁ ਮੈਂ ਆਪਣੀ ਨਿੱਜੀ ਜਾਣਕਾਰੀ ਦੇ ਤੌਰ ਤੇ ਕਰਨਾ, ਮੈਂ ਆਪਣੇ ਕੋਈ ਪਾਰਟੀ ਵੱਲੋਂ ਜਾਂ ਉਹਦੇ ਵੱਲੋਂ ਨਹੀਂ ਗੱਲ ਕਰ ਰਿਹਾ।
ਹੂੰ
ਪੰਜਾਬ ਦੇ ਵਿੱਚ ਜੋ ਸਿੱਖ ਧਰਮ ਜਿੱਥੇ ਵਿਚਾਰ ਹੋਇਆ, ਜਿੱਥੇ ਸਿੱਖ ਧਰਮ ਦੀ ਬੁਨਿਆਦ ਰੱਖੀ ਗਈ, ਜਿੱਥੇ ਉਹ ਸਿੱਖ ਧਰਮ 13 ਅਪ੍ਰੈਲ 1699 ਨੂੰ ਬਣ ਕੇ ਆਉਂਦਾ ਦੁਨੀਆ ਦੇ ਹਜ਼ਾਰਾਂ ਧਰਮਾਂ ਦੇ ਵਿੱਚੋਂ ਕੇਵਲ ਇੱਕ ਧਰਮ ਸਿੱਖ ਧਰਮ ਹੈ ਜਿਹੜਾ ਨਸ਼ਿਆਂ ਦੇ ਖਿਲਾਫ ਧਰਮ ਬਣਿਆ।
ਜੀ,
ਦੁਨੀਆ ਦਾ ਹੋਰ ਕੋਈ ਧਰਮ ਨਸ਼ੇ ਦੇ ਖਿਲਾਫ ਨਹੀਂ ਬਣਿਆ, ਕੇਵਲ ਪੰਜਾਬ ਦਾ ਧਰਮ ਸਿੱਖ ਧਰਮ ਹੈ ਜਿਹੜਾ ਨਸ਼ਿਆਂ ਦੇ ਖਿਲਾਫ ਬਣਿਆ।
ਖਿਲਾਫ
ਤੇ ਅਸੀਂ ਆਪਣੀ ਧਰਤੀ ਦੇ ਉੱਪਰ ਕਿਸ ਤਰੀਕੇ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜਿੱਥੇ ਗੁਰੂ ਮਹਾਰਾਜ ਸਾਹਿਬ ਨੇ ਨਾ ਜੀ ਨਾ ਜਿਹੜਾ ਧਰਮ ਹੀ ਨਸ਼ਿਆਂ ਦੇ ਖਿਲਾਫ ਬਣਿਆ ਹੋਵੇ ਤੇ ਅਸੀਂ ਕਹੀਏ ਕਿ ਤੁਸੀਂ ਉਰੇ ਨਸ਼ੇ ਬੀਜ ਲਓ, ਫਿਰ ਤਾਂ ਕੋਈ ਗੱਲ ਕਹਿਣ ਸੁਣਨ ਨੂੰ ਪਿੱਛੇ ਰਹਿ ਨਹੀਂ ਜਾਏਗੀ।
ਗੁਰੂਆਂ ਪੀਰਾਂ ਦੀ ਧਰਤੀ ਜੋ ਪਰ ਬਿੱਟੂ ਜੀ, ਉਸੀ ਧਰਮ ਦੇ ਵਿੱਚ ਤਾਂ ਇਸ ਟਾਈਮ ਸਭ ਤੋਂ ਵੱਧ ਨਸ਼ਾ ਹੈ, ਉਹੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਵਾਨੀ ਨਸ਼ੇ 'ਚ ਤਬਾਹ ਹੋ ਰਹੀ ਹੈ।
ਦੇਖੋ ਜੀ, ਮੈਂ ਮਾਫੀ ਮੰਗਦਾ ਕਿਉਂਕਿ ਮੈਂ ਕੋਈ ਵੀ ਇਸ ਮੁੱਦੇ ਦੇ ਉੱਪਰ ਬਿਆਨ ਜਾਂ ਕੋਈ ਗੱਲ ਨਹੀਂ ਕਰ ਸਕਦਾ। ਤੇ ਪੰਜਾਬ ਨੂੰ ਜਿਹੜਾ ਹੈਗਾ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਰਹੀ ਹੈ, ਬਹੁਤ ਵੱਡੇ ਉਰੇ ਸਾਨੂੰ ਉਪਦੇਸ਼ ਮਿਲੇ ਹਨ ਤੇ ਇਸ ਧਰਤੀ ਦੀ ਮਹੱਤਤਾ, ਇਹਦੀ ਜਿਹੜੀ ਦਿੱਤੀ ਹੋਈ ਸਿੱਖਿਆ ਦੇ ਖਿਲਾਫ ਅਸੀਂ ਕੋਈ ਵੀ ਚੀਜ਼ ਨਹੀਂ ਪੈਦਾ ਕਰ ਸਕਦੇ।
ਜੀ, ਕਿਸਾਨਾਂ ਦੇ ਕਰਜ਼ੇ ਦੀ ਗੱਲ ਕਰਦੇ ਆ ਵੀ ਸੈਂਟਰ ਸਰਕਾਰ ਮਾਫ ਕਰ ਸਕਦੀ ਹੈ, ਉਹਦੇ ਤੇ ਵੀ ਕੁਝ ਕਹਿਣਾ ਚਾਹੁੰਦੇ?
ਦੇਖੋ ਜੀ, ਬਿਲਕੁਲ ਬਿਲਕੁਲ, ਜਿਹੜੇ ਕਰਜ਼ੇ ਕਿਸਾਨਾਂ ਦੇ, ਮਜ਼ਦੂਰਾਂ ਦੇ ਤੇ ਬਾਕੀ ਵਰਗਾਂ ਦੇ ਵੀ ਨਾਲ, ਕਿ ਜਿਹੜਾ ਬੰਦਾ ਜਿਸ ਬੰਦੇ ਦੇ ਉੱਪਰ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਦੁੱਖ ਪਰੇਸ਼ਾਨੀ ਸਹਿਣਾ ਪੈ ਰਿਹਾ ਤੇ ਉਹਨਾਂ ਸਾਰਿਆਂ ਨੂੰ ਜਿਹੜੀ ਹੈਗੀ ਰਾਹਤ ਮਿਲਣੀ ਚਾਹੀਦੀ ਹੈ।
ਹੂੰ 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 ਹੂੰ
ਲੋਕਤੰਤਰ ਦੇ ਵਿੱਚ ਕੇਵਲ ਧਰਨਾ ਤੇ ਪ੍ਰਦਰਸ਼ਨ ਕਰਨ ਦੇ ਨਾਲ ਜਿਹੜੀ ਹੈਗੀ ਗੱਲ ਜਿਹੜੀ ਮੰਨੀ ਜਾਂਦੀ ਹੈ ਜਾਂ ਸੁਣੀ ਜਾਂਦੀ ਹੈ, ਇਸ ਪ੍ਰਵਿਰਤੀ ਦੇ ਉਲਟ ਇਹ ਸਾਰੇ ਵਰਗਾਂ ਨੂੰ ਲੈ ਕੇ ਸਾਰਿਆਂ ਦੇ ਵਾਸਤੇ ਫੈਸਲਾ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤੇ ਅਸੀਂ ਇਸ ਚੀਜ਼ ਦੀ ਬਿਲਕੁਲ ਗੱਲ ਦੀ ਪ੍ਰੋੜਤਾ ਵੀ ਕਰਦੇ ਹਾਂ ਕਿ ਸਮਾਜ ਦੇ ਜਿਹੜੇ ਵਰਗ ਪਿੱਛੇ ਰਹਿ ਗਏ ਹਨ, ਉਹਨਾਂ ਸਾਰਿਆਂ ਦੇ ਪ੍ਰਤੀ ਜਿਹੜੇ ਹੈਗੇ ਫੈਸਲੇ ਕੇਂਦਰ ਸਰਕਾਰ ਨੂੰ ਵਧੀਆ ਤਰੀਕੇ ਦੇ ਨਾਲ ਫੈਸਲੇ ਕਰਨੇ ਚਾਹੀਦੇ ਹਨ।
ਹੂੰ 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 ਹੂੰ
ਉਹਨਾਂ ਦਾ ਬਣਦਾ ਹੱਕ ਦੇਣਾ ਚਾਹੀਦਾ, ਉਹਨਾਂ ਦੇ ਜਿਹੜੇ ਹਨ ਲੋਨ ਵੀ ਮਾਫ ਹੋਣੇ ਚਾਹੀਦੇ ਹਨ।
ਹੂੰ
ਤੇ ਉਹਨਾਂ ਦੇ ਵਾਸਤੇ ਅੱਜ ਮੈਂ ਆਪ ਜੀ ਦੇ ਚੈਨਲ ਦੇ ਰਾਹੀਂ ਦੱਸਦਾ, ਸਾਡਾ ਗੁਆਂਢੀ ਸੂਬਾ ਹਰਿਆਣਾ ਹੈ, ਉੱਥੇ 3 ਲੱਖ ਤੱਕ ਦਾ ਆਯੁਸ਼ਮਾਨ ਕਾਰਡ ਬਣਦਾ ਜੇ ਤੁਸੀਂ 1500 ਰੁਪਏ ਸਾਲ ਦੇ ਭਰਦੇ।
ਨਹੀਂ, ਬਣਿਆ ਤਾਂ 5 ਲੱਖ ਦਾ ਆਪਣੇ ਵੀ ਸੀ, ਪਰ ਉਹ ਇਹਨਾਂ ਦੇ ਪੈਸੇ ਹੀ ਨਹੀਂ ਪਾਸ ਹੋਏ।
5 ਲੱਖ ਰੁਪਏ ਤੱਕ ਦੇ ਇਲਾਜ ਸੀਗਾ, ਹਾਂ, ਇਹ ਜਿਹੜਾ ਕਾਰਡ ਹੈ 1,80,000 BPL ਵਾਲੇ ਦੇ ਬਣ ਰਹੇ ਸੀਗੇ।
ਇਲਾਜ ਸੀ ਜੀ।
ਤੇ ਹਰਿਆਣਾ ਸਾਡੇ ਨਾਲ ਦਾ ਸੂਬਾ, ਉਹਨਾਂ ਨੇ 3 ਲੱਖ ਰੁਪਏ ਤੱਕ ਜਿਨ੍ਹਾਂ ਦੀ ਇਨਕਮ ਹੈ, ਜਿਵੇਂ ਸਾਡੇ ਉਰੇ ਦੁਕਾਨਦਾਰਾਂ ਦੇ ਉੱਪਰ ਜਿਹੜੀ ਦੁਕਾਨਾਂ ਤੇ ਨੌਕਰੀ ਕਰਦੇ ਆ ਸਾਡੇ ਭਰਾ, ਹਾਂ, ਉਹਨਾਂ ਬੰਦਿਆਂ ਬਾਰੇ ਵੀ ਜ਼ਰੂਰ ਜਿਹੜਾ ਹੈਗਾ ਉਹਨਾਂ ਦੇ ਕਾਰਡ ਵੀ ਬਣ ਸਕਦੇ।
ਹੂੰ ਜਿਹੜੀ ਤੁਸੀਂ ਗੱਲ ਕੀਤੀ ਹੈ ਸਰ, ਨਹੀਂ ਉਹ punjab sarkar ਬਣਾਊਗੀ ਜਾਂ ਭਾਰਤ ਸਰਕਾਰ?
punjab sarkar ਨੂੰ ਉਪਰਾਲਾ ਕਰਨਾ ਚਾਹੀਦਾ ਸੀਗਾ, ਹਰਿਆਣੇ ਨੇ ਕੀਤਾ ਤੇ ਉਹਨਾਂ ਨੇ ਕੇਂਦਰ ਦੀ ਜਿਹੜਾ ਲਾਭ ਹੈ ਆਪਣੇ ਲੋਕਾਂ ਤੱਕ ਪਹੁੰਚਾਇਆ। ਪੰਜਾਬ ਦੇ ਵਿੱਚ ਜਿਹੜੀ ਅਸੀਂ ਗੌਰਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਕਿਰਪਾ ਕਰਕੇ ਅਜਿਹੇ ਕਾਨੂੰਨ ਬਣਾਓ। ਸਾਡੇ ਨਾਲ ਦੇ ਬਿਲਕੁਲ ਸਾਡਾ ਨਾਲ ਅੰਬਾਲਾ, ਹਰਿਆਣਾ, ਪੰਚਕੂਲਾ ਬੈਠਾ, ਉਸ ਤੋਂ ਹੀ ਕੋਈ ਨਕਲ ਮਾਰ ਕੇ ਸਿੱਖ ਲਓ, ਜਾਂ ਆਪਣੀ ਕੋਈ ਸੁੱਝਦਾ ਤਾਂ ਉਹਨਾਂ ਤੋਂ ਹੀ ਨਕਲ ਕਰ ਲਓ।
ਹੂੰ ਗੱਲਬਾਤ ਕਰਨ ਲਈ ਸ਼ੁਕਰੀਆ।
ਧੰਨਵਾਦ।
ਸਾਬਕਾ ਮੇਅਰ ਬਿੱਟੂ ਸਾਡੇ ਨਾਲ ਗੱਲਬਾਤ ਕਰ ਰਹੇ ਸਨ, ਜੋ ਪਟਿਆਲਾ ਦੇ ਜ਼ਿਲ੍ਹਾ ਦੇ ਪ੍ਰਧਾਨ ਨੇ BJP ਦੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਸਿਨੈਰੀਓ ਰਹੇਗਾ, ਕੀ ਸਟ੍ਰੈਟਜੀ ਰਹੇਗੀ, ਇੱਕ ਵਾਰ ਫਿਰ ਗੱਲਬਾਤ ਕਰਾਂਗੇ। ਉਦੋਂ ਤੱਕ ਜੁੜੇ ਰਹੋ The Aone Media ਦੇ ਨਾਲ।